ਹਾਂਜੀ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਬਹੁਤ ਲਾਈਕ ਸਬਸਕ੍ਰਾਈਬ ਕਰ ਰਹੇ ਹੋ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੋ ਦਿਨ ਅਸੀਂ ਕੰਮਾਂ ਕਾਰਾਂ ਦੇ ਵਿੱਚ ਬਿਜੀ ਰਹੇ, ਤਾਂ ਕਰਕੇ ਸਾਡੇ ਤੋਂ ਵੀਡੀਓ ਨਹੀਂ ਬਣੀ। ਇੱਕ ਦੋ ਵਿਆਹ ਸੀ, ਉੱਥੇ ਜਾਣਾ ਵੀ ਸੀਗਾ ਤੇ ਇੱਕ ਵੀਡੀਓ ਬਣਾਈ ਵੀ ਸੀ ਅਸੀਂ ਬਲੌਗ, ਪਰ ਉਹਦੇ ਉੱਤੇ ਪਤਾ ਨਹੀਂ ਸੌਂਗ ਸੂੰਗ ਚੱਲਦੇ ਸੀ ਪਿੱਛੇ ਵਿਆਹ ਵਾਲੇ, ਤੇ ਤਾਂ ਕਰਕੇ ਉਹ 'ਤੇ ਕਾਪੀਰਾਈਟ ਆ ਗਿਆ, ਜਿਸ ਕਰਕੇ ਸਾਨੂੰ ਫਿਰ ਡਿਲੀਟ ਕਰਨੀ ਪਈ। ਇਹ ਵੀ ਕੋਈ ਮੇਰਾ ਵੀਰ ਭੈਣ ਭਰਾ ਜਿਹੜਾ ਜਾਣਕਾਰ ਹੋਵੇ ਉਹ ਜ਼ਰੂਰ ਦੱਸੇ ਵੀ ਇਹ ਕਾਪੀਰਾਈਟ ਜਿਹੜਾ ਆ ਜਾਂਦਾ ਉਹ ਕਾਹਤੇ ਆਉਂਦਾ ਵਾ ਅਤੇ ਇਹਦਾ ਕੀ ਹੱਲ ਹੋ ਸਕਦਾ ਵਾ। ਕਿਉਂ ਅਸੀਂ ਹੁਣ ਨਵੇਂ ਆ, ਸਾਨੂੰ ਇਹਦੇ ਬਾਰੇ ਹਲੇ ਖਾਸ ਜਾਣਕਾਰੀ ਨਹੀਂ ਹੈਗੀ, ਅਤੇ ਇਸ ਕਰਕੇ ਅਸੀਂ ਇਹ ਕੋਈ ਮੇਰਾ ਵੀਰ ਭੈਣ ਭਰਾ ਜਿਹੜਾ ਚਲਾਉਂਦਾ ਵਾ ਅਤੇ ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਕਾਹਤੇ ਆ ਰਿਹਾ ਇਹ, ਹੈ ਨਾ, ਅਤੇ ਉਹ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸੇ। ਅਤੇ ਇਸੇ ਤਰ੍ਹਾਂ ਤੁਸੀਂ ਸਾਡੇ ਵੀਡੀਓ ਨੂੰ ਲਾਈਕ ਕਰਦੇ ਰਿਹਾ ਕਰੋ, ਪਿਆਰ ਦਿੰਦੇ ਰਹੋ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਹੁਣ ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਹੈ ਨਾ, ਵੀ ਕਿਵੇਂ ਅੱਜ ਸਾਰਾ ਦਿਨ ਕਿਵੇਂ ਚੱਲਦਾ ਵਾ। ਠੰਡ ਵੀ ਬਹੁਤ ਹੋ ਚੁੱਕੀ ਆ, ਪਰ ਅੱਜ ਦਿਨ ਵਧੀਆ ਲੱਗਾ, ਧੁੱਪ ਬਹੁਤ ਸੋਹਣੀ ਲੱਗਦੀ ਆ ਕੋਈ ਛੱਤ ਦੇ ਉੱਤੇ। ਹੁਣ ਅੱਗੇ ਅੱਗੇ ਧੁੱਪਾਂ ਦੇ ਵਿੱਚ ਹੀ ਬੈਠਿਆ ਕਰਨਾ ਵਾ। ਠੰਡ ਹੋ ਚੁੱਕੀ ਆ, ਧੁੰਦਲਾ ਜਿਹਾ ਮੌਸਮ ਆ। ਚਲੋ ਵਧੀਆ, ਹੁਣ ਦਿਨ ਜੇ ਹੋਣ ਲੱਗ ਗਏ ਨਾ, ਅਤੇ ਸਾਰੀਆਂ ਰੁੱਤਾਂ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਬਹੁਤ ਵਧੀਆ ਵਧੀਆ ਲੱਗਦਾ ਮੌਸਮ। ਚਲੋ ਅੱਗੇ ਜਾ ਕੇ ਮਿਲਦੇ ਹਾਂ ਫਿਰ ਤੁਹਾਨੂੰ, ਹੈ ਨਾ। ਸੜਕ ਨਵੀਂ ਬਣ ਗਈ ਹੁਣ, ਉਹਨੇ ਚੱਲਣ ਲੱਗ ਗਏ,
ਨਵੀਂ ਬਣ ਗਈ। ਸਹੀ ਗੱਲ ਆ। ਹੁਣ ਸਾਰੀ ਜਨਤਾ ਨੇ ਇੱਧਰ 'ਚ ਹੀ,
ਉਹਨੇ ਟ੍ਰੈਫਿਕ ਹੋਣ ਲੱਗ ਗਏ ਜੇ।
ਦੋ ਦਿਨ ਉੱਧਰ 'ਚ ਵੀ ਤਾਂ ਹੈਗੀ ਸੀ ਕਣੇਚ ਵੱਲ ਦੀ, ਤੇ ਇੱਧਰੋਂ ਬੰਦ ਸੀਗਾ।
ਹੈਂ ਹਾਂ, ਕਨੇਚ ਵਿੱਚ ਦੀ ਬਹੁਤ ਹੋਈ, ਕਨੇਚ 'ਚ ਵੀ ਬਹੁਤ ਸੀਗੀ ਟ੍ਰੈਫਿਕ।
ਸੌਖਾ ਹੋ ਗਿਆ ਹੁਣ ਤਾਂ।
ਚਲ ਵਧੀਆ ਸਾਫ ਸੁਥਰੀ ਸੜਕ।
ਬਣੀ ਵੀ ਬਹੁਤ ਟਾਈਮ ਬਾਅਦ ਆ ਨਾ।
ਹੂੰ, ਉਹ ਦੂਸਰੀ ਖਰਾਬ ਆ ਤਾਂ ਕਰਕੇ ਔਖਾ। ਜੇ ਉਹ ਚੱਲ ਪਵੇ, ਉਹ ਸਾਫ ਹੋ ਜਾਊ, ਫਿਰ ਇੱਧਰ ਟ੍ਰੈਫਿਕ ਘੱਟ ਜਾਣੀ ਆ, ਹਨਾ, ਜੇ ਫਾਟਕਾਂ ਵਾਲੇ ਪਾਸੇ ਚੱਲ ਪਵੇ।
ਸਹੀ ਗੱਲ ਆ। ਫਿਰ ਤੇ ਇੱਧਰੋਂ ਜਮਾ ਹੀ ਟਾਵਾਂ ਹੀ ਕੋਈ ਨਿਕਲਦਾ ਭਾਜੀ ਕਿਸੇ।
ਹਾਂ, ਫਿਰ ਤਾਂ ਪਿੰਡਾਂ ਪੁੰਡਾਂ ਵਾਲੇ ਹੁੰਦੇ ਨੇ,
ਹੂੰ।
ਤੇ ਫਿਰ ਜਿਹਨੇ ਸਿੱਧਾ ਜਾਣਾ ਆਉਣਾ ਅਗਲਾ ਫਿਰ ਉੱਧਰ 'ਚ ਹੀ ਜਾਂਦਾ ਵਾ। ਆਹ ਹੁਣ
ਕਿੰਨੀ ਵਧੀਆ ਲੱਗਦੀ ਅੱਜ ਨਵੀਂ ਨਵੀਂ ਸੜਕ।
ਹਾਂ, ਮੈਨੂੰ ਲੱਗਦਾ ਹਲੇ ਉਹ ਪਾਈ ਨਹੀਂ ਇਹਨਾਂ ਨੇ ਲੋਕ ਜੀ ਸਮਾਰ ਕੇ ਨਾ,
ਦੁਬਾਰਾ ਫੇਰ ਪਾਉਣਗੇ।
ਬਜਰੀ ਜੀ ਉੱਠਦੀ ਆ।
ਬਜਰੀ ਅਜੇ ਉਵੇਂ ਪਈ ਆ।
ਹਾਂ, ਇਹ ਤਾਂ ਉਵੇਂ ਵੀ ਆ ਬਜਰੀ।
ਨਹੀਂ, ਇੱਥੋਂ ਪਾਉਣੇ ਵਾਲੀ ਆ ਲੋਕ।
ਦੋ ਦਿਨ ਦੇ ਤਾਂ ਇਹਨਾਂ ਨੇ ਬੰਦ ਰੱਖਿਆ, ਫਿਰ ਕਰਿਆ ਕੀ ਇਹਨਾਂ
ਪਤਾ ਨਹੀਂ ਕੀ ਕਰਦੇ, ਲੋਕਾਂ ਖਤਮ ਹੋ ਜਾਂਦੀ ਅਗਲੇ ਦੀ।
ਫਿਰ ਬੰਦ ਕਾਹਤੇ ਕਰਦੇ ਹੋ ਤੁਸੀਂ? ਇਹਦਾ ਇੱਕ ਦਿਨ ਬੰਦ ਕਰਕੇ ਇੱਕ ਦਿਨ ਚ ਕੰਮ ਮੁਕਾ ਦਿਓ।
ਆਹੋ। ਹੁਣ ਜਿਵੇਂ ਦੋ ਦਿਨ ਛੁੱਟੀਆਂ ਸੀਗੀਆਂ।
ਇਹਨਾਂ ਨੇ ਦਸ ਦਿਨ ਹੋ ਗਏ ਸੜਕ ਬਣਾਉਂਦਿਆਂ ਨੂੰ, ਹਨਾ।
ਦਸ ਦਿਨ ਤਾਂ ਹੋ ਗਏ ਸੜਕ ਬਣਾਉਂਦੇ ਨੂੰ, ਵੈਸੇ ਤਾਂ ਵੱਧੇ ਹੋ ਗਏ, ਮਹੀਨੇ ਹੀ ਹੋ ਚੱਲਿਆ।
ਆਹ ਦੇਖ, ਹੋ ਦਸ ਦਿਨ ਤੋਂ ਵੀ ਵੱਧ ਹੀ ਹੋ ਗਏ।
ਪਹਿਲਾਂ ਕਦੇ ਰੋੜੇ ਵਾਹ ਦਿੰਦੇ ਨੇ, ਕਦੇ ਕੁਛ ਵਾਹ ਦਿੰਦੇ ਨੇ।
ਰੁਕ ਰੁਕ ਕੇ ਕੰਮ ਕਰਾ। ਆਹ ਦੇਖ, ਹੁਣ ਇਹਨਾਂ ਨੇ ਫੇਰ ਸ਼ੁਰੂ ਕਰਨਾ ਹੋਣਾ।
ਉਹੀ ਰਾਤ ਨੂੰ ਫੇਰ ਬੰਦ ਕਰਨਗੇ, ਰਾਤ ਨੂੰ ਫੇਰ ਬੰਦ ਕਰਨਗੇ ਜਦ ਕਾਹਲੀ ਹੁੰਦੀ ਬੰਦੇ ਨੂੰ ਉੱਧਰ ਕੰਮਾਂ ਕਾਰ ਵਾਲਿਆਂ ਨੂੰ, ਉਦੋਂ ਬੰਦ ਕਰ।
ਇੱਥੋਂ ਕਰਨਗੇ ਹੁਣ ਇਹ।
ਦੋ ਦਿਨ ਹੁਣ ਛੁੱਟੀਆਂ ਸੀ, ਤੁਸੀਂ ਕਰ ਲੈਂਦੇ, ਲਾ ਲੈਂਦੇ ਜਿਹੜਾ ਜ਼ੋਰ ਲਾਉਣਾ ਸੀਗਾ।
ਲੁੱਕ ਪਾਉਣੇ ਵਾਲੀ ਆ ਚੰਗੀ ਤਰ੍ਹਾਂ, ਬਜਰੀ ਤੋਂ ਪਈ ਆ।
ਪਾਈ ਨਹੀਂ ਲੋਕ ਇਹਨਾਂ ਨੇ ਕਰਿਆ ਪਤਾ ਨਹੀਂ ਕੀ ਆ, ਕੱਲ੍ਹ ਵੀ ਬੰਦ ਕਰਿਆ ਹੋਇਆ।
ਬਜਰੀ ਉਹ ਪਾਈ ਆ, ਦੁਬਾਰਾ ਬਜਰੀ ਉਹ ਪਾਈ ਗਏ ਨੇ ਚੰਗੀ ਤਰ੍ਹਾਂ।
ਬਜਰੀ ਤਾਂ ਪਾਈ ਹੋਈ ਸੀ, ਲੋਕੇ ਪਾਉਣ ਤੋਂ ਰਹਿ ਗਈ। ਇੱਕ ਪਾਸੇ ਪਾ ਦੇਣ, ਇੱਕ ਪਾਸੇ ਚਲਾ ਦੇਣ।
ਹੁਣ ਤਾਂ ਸੰਭਾਲ ਲਈ ਹੈ ਨਾ ਜੀਰੀ,
ਹੋਰ ਚੱਕੇ ਗਈ ਹੁਣ,
ਬੋਰੀਆਂ 'ਚ ਪਾ ਕੇ ਰੱਖੀ ਹੋਈ ਆ।
ਬਸ ਹੁਣ ਤਾਂ ਹੋ ਗਈ ਮੰਡੀ ਖਤਮ।
ਹੁਣ ਇਸ ਤੋਂ ਬਾਅਦ ਕੀ ਹੁੰਦਾ ਹੁੰਦਾ?
ਕੀ ਹੁਣ ਕਣਕ ਨਹੀਂ ਵੱਢਣੀ?
ਕਣਕ ਤਾਂ ਅਜੇ ਕਾਫੀ ਟਾਈਮ ਤੱਕ ਆਊਗੀ ਮੰਡੀ 'ਚ ਨਾ।
ਗਰਮੀਆਂ ਚ ਹੁੰਦੀ ਹੁੰਦੀ ਜਦ ਵਿਸਾਖੀ ਹੁੰਦੀ। ਹਾਂਜੀ, ਅਸੀਂ ਪਹੁੰਚ ਚੁੱਕੇ ਸੀਗੇ ਕੰਮ ਤੇ, ਤੇ ਅੱਜ ਆ ਮੰਡੀਆਂ ਮੁੰਡੀਆਂ 'ਚ ਹੁਣ ਤਾਂ ਜੀਰੀ ਚੱਕੀ ਗਈ ਹੈ ਨਾ,
ਸਹੀ ਗੱਲ।
ਜੀਰੀ ਚੱਕੀ ਗਈ। ਚੱਲ ਕੰਮ ਕਾਰ ਜੇ ਵੈਸੇ ਤਾਂ ਮੁੱਕ ਗਏ ਜੱਟਾਂ ਜ਼ਿਮੀਂਦਾਰਾਂ ਦੇ। ਅਸੀਂ ਕੰਮ ਤੇ ਪਹੁੰਚ ਚੁੱਕੇ ਆ, ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ। ਠੰਡ ਹੋ ਗਈ ਆ, ਦੇਖ ਲਓ ਤਾਂ ਮਨਪ੍ਰੀਤ ਨੇ ਤਾਂ ਕੋਟੀ ਪਾ ਲਈ।
ਕੋਟੀ ਪਾ ਲਈ ਮੈਂ ਬਾਹਰ, ਠੰਡ ਲੱਗ ਨਹੀਂ, ਠੰਡ ਲੱਗਦੀ ਸੀਗੀ, ਬਾਹਰ ਨਿਕਲ ਕੇ ਲੱਗਦੀ ਹੈ।
ਕਈ ਪਾਈ ਫਿਰਦੇ ਨੇ ਲੋਕ, ਕੋਟ ਪਾਈ ਫਿਰਦੇ ਨੇ। ਹਾਂ, ਕੋਟ ਚਾੜੀ ਫਿਰਦੇ ਨੇ ਲੋਕ ਤਾਂ।
ਮੌਸਮ ਠੰਡਾ ਹੋਇਆ, ਕਾਹਨੂੰ ਠੰਡ ਲਵਾਉਣੀ ਹੈ ਨਾ, ਜਾਂਦੀ ਆਉਂਦੀ ਠੰਡ ਲੱਗ ਜਾਂਦੀ ਹੈ।
ਹੂੰ, ਫਰਕ ਪਿਆ ਹੋਇਆ ਮੌਸਮ ਦਾ, ਲੱਗ ਜਾਂਦੀ ਆ।
ਆਪਦਾ ਬਚਾਅ ਆਪਦੇ 'ਚ ਹੀ ਆ।
ਆਪਣੇ ਹੱਥ ਪਾਈ ਆਪਦਾ ਆਪਦੇ ਹੱਥ। ਪਤਾ ਨਹੀਂ ਲੋਕ ਕਿਵੇਂ ਗੱਡੀਆਂ ਲਾ ਦਿੰਦੇ ਨੇ ਸਵੇਰੇ।
ਹਾਏ ਹਾਏ। ਹਾਂਜੀ, ਪਹੁੰਚ ਚੁੱਕੇ ਹਾਂ ਹੁਣ, ਦੇਖਦੇ ਹਾਂ ਫਿਰ ਸਾਫ ਸਫਾਈ ਕਰਕੇ ਕੰਮ ਕਾਰ ਸ਼ੁਰੂ ਕਰੀਏ।
ਪਹੁੰਚ ਚੁੱਕੇ ਹਾਂ ਜੀ ਅਸੀਂ ਕੰਮ ਤੇ। ਹੂੰ, ਸਾਫ ਸਫਾਈਆ ਕਰਨਾ। ਵੈਸੇ ਅੱਜ ਤਾਂ ਆਪਾਂ ਸਾਜਰੇ ਆ ਗਏ ਹਨਾ ਕੁਛ।
ਅੱਜ ਤਾਂ ਸੱਜ ਅੱਜ ਹਰਮਨ ਦਾ ਸਕੂਲ ਦਾ ਟਾਈਮ ਹੋ ਗਿਆ ਚੇਂਜ, ਨੌ ਵਜੇ ਲੱਗਣ ਲੱਗ ਗਿਆ।
ਹੂੰ, ਹਾਂ, ਨੌ ਵਜੇ।
ਫਿਰ ਅਸੀਂ ਵੀ ਉਹਦੇ ਨਾਲ ਹੀ ਤਿਆਰ ਹੋ ਗਏ।
ਹੂੰ, ਨਾਲੇ ਤਿਆਰ ਹੋ ਗਏ। ਹੋਰ ਜਦੇ ਮੈਂ ਤਾਂ ਨਾਲ ਹੀ ਹੋ ਗਿਆ ਜਦ ਮੈਂ ਹਲੇ ਹੋ ਹੌਲੀ ਹੌਲੀ ਜਾਣਾ।
ਵਧੀਆ, ਫਿਰ ਟਾਈਮ ਤੇ ਵਿਹਲੇ ਹੋ ਜਾਂਦੇ ਆ। ਉਹ ਵੀ ਸਕੂਲ ਚਲਿਆ ਗਿਆ, ਅਸੀਂ ਵੀ ਕੰਮ ਤੇ ਯਾਰ।
ਹਾਂ, ਵੈਸੇ ਲੇਟ ਵੱਧ ਕਰਦਾ ਹਨਾ, ਜਵਾਕ ਤਾਂ ਅੱਠ ਵਜੇ ਤਿਆਰ ਹੀ ਹੁੰਦੇ ਨੇ।
ਵਿਚਾਰਾ ਆਊਗਾ ਤਿੰਨ ਵਜੇ।
ਹੋਰ ਅੱਠ ਵਜੇ ਚਾਹੀਦਾ, ਜਾਂ ਛੋਟੇ ਜਵਾਕਾਂ ਨੂੰ ਪਹਿਲਾਂ ਛੁੱਟੀ ਹੋਣੀ ਚਾਹੀਦੀ ਹੈ ਹਨਾ।
ਹੂੰ
ਛੋਟੇ ਜਵਾਕਾਂ ਨੂੰ ਇੱਕ ਵਜੇ ਛੁੱਟੀ ਹੋਣੀ ਚਾਹੀਦੀ ਆ। ਇਹ ਲੇਟ ਹੂੰ ਉਹ ਫਿਰ ਰੋਟੀ ਰੋਟੀ ਵੀ ਰੋਟੀ ਵੀ ਨਹੀਂ ਖਾਂਦੇ
ਛੋਟੇ ਨੇ ਨਾ ਅਜੇ, ਸਾਰੀ ਕਲਾਸ ਦੇ ਹੀ ਫਸਟ ਕਲਾਸ ਆ। ਚਲੋ ਉਹੀ ਲੱਗਦਾ ਹਨਾ ਵੀ ਛੇ ਸੱਤ ਸਾਲਾਂ ਦੇ ਜਵਾਕ ਨੇ, ਪਰ ਹੈਗੇ ਸਾਰੇ ਨਿੱਕੇ ਨਿੱਕੇ ਜਿਹੇ ਹੀ ਨੇ ਵਿਚਾਰੇ ਫਸਟ ਵਾਲੇ।
ਹਲੇ। ਹੋਰ ਵੀ ਕਈ ਛੋਟੇ ਨੇ, ਕਈ ਤਾਂ ਬਾਹਲੇ ਛੋਟੇ ਨੇ।
ਬਹੁਤ ਛੋਟੇ ਨੇ, ਹਰਮਨ ਤੋਂ ਵੀ ਕਈ ਛੋਟੇ ਨੇ ਜਿਹੜੇ ਫਸਟ 'ਚ ਨੇ।
ਹਾਂ, ਉਹੀ ਤੇ
ਤਰਸ ਜਿਹਾ ਆਉਂਦਾ, ਇੱਕ ਬੈਗ ਇੰਨੇ ਭਾਰੀ ਭਾਰੀ ਨੇ।
ਭਾਰੀ ਬੇਗ ਨੇ, ਫਿਰ ਉੱਥੇ ਖਾਂਦੇ ਵੀ ਨਹੀਂ ਹੈਗੇ ਜਵਾਕ ਸਕੂਲ 'ਚ, ਇੰਨਾ ਖਾਧਾ ਉਵੇਂ ਮੋੜ ਲਿਆਉਂਦੇ ਨੇ।
ਹਰਮਨ ਤਾਂ ਉਵੇਂ ਮੋੜਦੇ ਹੁੰਦਾ ਟਿਫਨ।
ਉਹੀ ਚੱਲ ਟਾਈਮ ਜੇ ਨਾ ਇਹਨਾਂ ਨੂੰ ਇੱਕ ਵਜੇ ਕਰ ਦਿਆ ਕਰਨ, ਜਿਹੜੇ ਵੱਡੀਆਂ ਕਲਾਸਾਂ ਵਾਲੇ ਨੇ ਉਹਨਾਂ ਨੂੰ ਚਾਹੇ ਬਾਅਦ 'ਚ ਕਰ ਦਿਆ ਕਰਨ ਹਨਾ।
ਛੋਟਿਆਂ ਨੂੰ ਇੱਕ ਵਜੇ ਕਰਨੀ ਚਾਹੀਦੀ ਆ। ਛੋਟਿਆਂ ਨੂੰ ਹਾਂ, ਇੱਕ ਦੋ ਦੂਜੀ ਤੱਕ ਕਰਨੀ ਚਾਹੀਦੀ ਮੈਨੂੰ ਲੱਗਦਾ ਹਨਾ।
ਨਰਸਰੀ ਐਲ ਕੇ ਜੀ ਤੱਕ ਕਰ ਦਿੰਦੇ ਨੇ, ਯੂ ਕੇ ਜੀ ਤੱਕ। ਫਸਟ ਤੋਂ ਚੇਂਜ ਨੇ।
ਦੂਜੀ ਤੱਕ ਸਾਰੇ ਛੋਟੇ ਜਵਾਕ ਹੁੰਦੇ ਨੇ, ਦੂਜੀ ਤੱਕ, ਸੈਕਿੰਡ ਤੱਕ ਕਰਨੀ ਚਾਹੀਦੀ ਇਹਨਾਂ ਨੂੰ। ਇੱਕ ਵਜੇ ਛੁੱਟੀ ਕਰ ਦਿਆ ਕਰਨ, ਜਵਾਕ ਆ ਕੇ ਘਰੇ ਆਪਣਾ ਖਾ ਪੀ ਲੈਂਦਾ ਕੁਛ ਹਨਾ। ਘਰੇ ਰੋਟੀ ਖਾ ਲੈਂਦੇ ਨੇ, ਬਾਹਰ ਤਾਂ ਖਾਂਦੇ ਨਹੀਂ ਹੈਗੇ ਟਾਈਮ ਨਾਲ।
ਹਰਮਨ ਨਹੀਂ ਖਾਂਦਾ।
ਹੂੰ
ਹਰਮਨ ਦੀ ਬਸ ਇੱਕੋ ਹੀ ਪ੍ਰੋਬਲਮ ਆ ਵੀ ਰੋਟੀ ਨਹੀਂ ਖਾਂਦਾ।
ਹੂੰ ਇਹਦੀ ਪਹਿਲਾਂ ਵਾਲੀ ਮੈਡਮ ਤਾਂ ਐਂ ਕਹੀ ਜਾਂਦੀ ਹੁੰਦੀ ਸੀਗੀ।
ਤੁਹਾਡਾ ਮੁੰਡਾ ਰੋਟੀ ਨਹੀਂ ਖਾਂਦਾ।
ਹਾਂ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਬਸ ਰੋਟੀ ਨਹੀਂ ਖਾਂਦਾ।
ਕੋਈ ਪ੍ਰੋਬਲਮ ਨਹੀਂ ਗੀ, ਰੋਟੀ ਨਹੀਂ ਖਾਂਦਾ, ਰੋਟੀ ਨਹੀਂ ਖਾਂਦਾ।
ਹੂੰ ਹੂੰ ਉਹ ਵਿਚਾਰੀ ਵੈਸੇ ਵਧੀਆ ਸੀਗੀ ਬਹੁਤ।
ਪੜ੍ਹਨ 'ਚ ਵਧੀਆ, ਟੈਸਟ ਵਧੀਆ ਕਰਕੇ ਆਉਂਦਾ, ਫੁੱਲ ਨੰਬਰ ਲੈ ਕੇ ਆਉਂਦਾ।
ਹੂੰ ਉਹ ਤਾਂ ਰੋਟੀ ਜੀ ਵਿਚਾਰੀ ਦਾ ਰੱਖਦੇ ਸੀ ਹਨਾ ਧਿਆਨ ਵੀ ਰੋਟੀ ਖਾ ਲਵੇ, ਫਿਨਿਸ਼ ਕਰਾਉਂਦੀ ਹੁੰਦੀ ਸੀਗੀ।
ਬਸ ਇੱਕ ਖਾਣ ਉਹ ਮੈਡਮ ਰੱਖਦੇ। ਹੂੰ।
ਚਲੋ ਬਾਕੀ ਦੇਖੀਏ ਫਿਰ, ਹੁਣ ਕਰੀਏ ਕੰਮ ਕਰ। ਫਾਈਵ ਟਰੈਵਲਰ ਹੋ ਗਏ ਇਹ। ਆਪਾਂ ਦੇਖੋ ਜੀ, ਇਹ ਤੁਹਾਡਾ ਹੈਗਾ ਵਾ sorry, flight not found, okay.
ਕਿੱਥੇ ਦੀ ਟਿਕਟ ਬੁੱਕ ਕਰਾਉਣੀ ਆ ਤੁਸੀਂ?
ਨਹੀਂ, ਆਪਾਂ ਤਾਂ ਉੱਥੇ ਦੀ ਦੇਖ ਰਹੇ ਸੀ ਹਜ਼ੂਰ ਸਾਹਿਬ ਦੀ ਵੀ ਕਿੰਨੇ ਕੁ ਦੀ ਰੇਟ ਵਾ ਹੈ।
ਲੱਗੇ ਪਏ ਹੋ। ਅੱਛਾ।
ਹਾਂ, ਗਿਆਰਾਂ ਹਜ਼ਾਰ ਛੇ ਸੌ ਤਰੇਹਠ ਰੁਪਏ ਇੱਕ ਦਿਨ ਦੀ, ਇੱਕ ਬੰਦੇ ਦੀ, ਸੌਰੀ, ਇੱਕ ਬੰਦੇ।
ਐਰੋਪਲੇਨ ਦਾ ਗਿਆਰਾਂ ਹਜ਼ਾਰ 'ਚ ਮੇਰੇ ਕਿੰਨੇ ਸੂਟ ਆ ਜਾਣੇ ਨੇ?
ਚੱਲ ਤੂੰ ਸੂਟਾਂ ਦੀ ਮਾਰ ਗੋਲੀ, ਜਿਹੜਾ ਤੂੰ ਉਹ ਚ ਜਾਣਾ ਝੂਟਾ ਲੈਣਾ ਉਹ ਵੀ ਦੇਖ।
ਗਿਆਰਾਂ ਹਜ਼ਾਰ 'ਚ ਮੇਰੇ ਕਿੰਨੇ ਸੂਟ ਆ ਜਾਣੇ ਨੇ?
ਉਹ ਚੱਲ ਤੂੰ ਸੂਟਾਂ ਦੀ ਮਾਰ ਗੋਲੀ। ਤੇ ਇੱਕ ਇਹਦੇ ਚ ਆਹ ਦੇਖ, ਇੱਕ ਹੋਰ ਵੀ ਇਹਦੇ ਚ ਖੁੱਲ ਚੁੱਕਿਆ ਵਾ ਨਵਾਂ ਦੇ ਆਪਸ਼ਨ, ਜੇ ਕਿਸੇ ਨੇ ਈ ਵੀਜ਼ਾ ਲੈਣਾ। ਹਾਂ, ਜੇ ਯੂਨਾਈਟਿਡ ਅਰਬ ਅਮੀਰਾਤ ਦਾ ਲੈਣਾ ਵਾ ਨਾ ਵੀਜ਼ਾ, ਇੱਕ ਹਫ਼ਤੇ ਦੀ ਹੁੰਦੀ ਹੈ ਇਹਦੇ। ਇੱਥੋਂ ਤੋਂ ਲੈ ਕੇ ਇੱਥੇ ਤੱਕ ਦੇਖ ਲਓ ਜੀ, ਅਠਾਹਠ ਸੌ ਰੁਪਇਆ ਇੱਕ ਬੰਦੇ ਦਾ।
ਅੱਛਾ।
ਹਾਂ, ਤੇ ਮੈਂ ਦੇਖ ਰਿਹਾ ਸੀ ਇਹਦੇ 'ਚ ਕੀ ਕੀ ਡਾਕੂਮੈਂਟ ਲੱਗਣੇ ਨੇ। First last photo photo and background onward return flight tickets and okay, ਇਹ ਕੁਛ ਲੱਗ ਰਿਹਾ ਇਹਦੇ 'ਚ। ਇਹ 'ਚ ਆਪਾਂ ਦੇਖੇ ਸੀ ਐਡ ਟਰੈਵਲਸ ਕਰਕੇ। ਹੋਰ ਦੇਖੀਏ ਕਿੱਥੇ ਦਾ ਵੀਜ਼ਾ ਮਿਲ ਰਿਹਾ ਇਹਦੇ 'ਚ। ਜਿਹੜੇ ਈ ਵੀਜ਼ੇ ਹੁੰਦੇ ਨੇ, ਇੱਕ ਉਹਦਾ ਸਟੀਕਰ ਵੀਜ਼ਾ, ਸਟੀਕਰ ਵੀਜ਼ਾ ਆਹ ਤੇ ਜਿਵੇਂ ਸਟੀਕਰ ਵੀਜ਼ੇ ਨੇ ਚਾਈਨਾ ਦੇ, ਇਹ ਤਾਂ ਉੱਥੇ ਲਵਾਉਣਾ ਪੈਂਦਾ। ਕੈਨੇਡਾ ਦਾ ਵੀ ਉੱਥੇ ਲੱਗੂਗਾ। ਆਸਟ੍ਰੇਲੀਆ ਦਾ ਹੈਗਾ ਇਹ 'ਚ ਮੈਨੂੰ ਲੱਗਦਾ ਸ਼ਾਇਦ। ਹਾਂ, ਪਿਆ ਆਸਟ੍ਰੇਲੀਆ ਦੀ ਬਾਰਾਂ ਤੇਰਾਂ ਕੁ ਹਜ਼ਾਰ ਰੁਪਏ ਹੋਣੀ ਆ ਫੀਸ। ਹਾਂ, ਬਾਰਾਂ ਹਜ਼ਾਰ ਤਿੰਨ ਸੌ ਰੁਪਏ। ਇਹਦੇ ਲਈ ਆਹ ਡਾਕੂਮੈਂਟ ਚਾਹੀਦੇ ਨੇ। ਕਵਰ ਲੈਟਰ ਚਾਹੀਦਾ ਜਿਹੜਾ ਬਾਹਰੋਂ ਆਉਂਦਾ ਹੁੰਦਾ, ਵੀਜ਼ਾ ਫਾਰਮ, ਛੇ ਮੰਥ ਦੀ ਬੈਂਕ ਸਟੇਟਮੈਂਟ, ਤਿੰਨ ਈਅਰ ਦਾ income tax return, I T R, no objection certificate, self employed business ਕੀ ਕਰਦੇ ਹੋ ਤੁਸੀਂ, ਕੰਮ ਕਰਦੇ ਹੋ, ਜੋ ਵੀ ਕਰ ਰਹੇ ਹੋ ਹਨਾ।
ਵੀਜ਼ਾ।
ਅਤੇ ਸੈਲਰੀ, ਜੇ ਤੁਸੀਂ ਉਹ ਕਿਤੋਂ ਤਨਖਾਹ ਲੈਂਦੇ ਤਾਂ ਤੁਹਾਨੂੰ ਸੈਲਰੀ ਸਲਿੱਪਾਂ ਚਾਹੀਦੀਆਂ ਨੇ ਤਿੰਨ ਮਹੀਨੇ ਦੀਆਂ। ਪੰਜ ਕੁ ਲੱਖ ਦਾ ਬੈਲੈਂਸ ਦਿਖਾਉਣਾ ਪੈਂਦਾ ਇਹਦੇ 'ਚ ਫੰਡ ਫੁੰਡ ਸ਼ੋਅ ਕਰਨ ਲਈ।
ਬਸ।
ਇੱਕ ਬੰਦੇ ਲਈ ਵੈਸੇ ਤਾਂ ਵੱਧ ਵੀ ਚਾਹੇ ਜਿੰਨਾ ਕਰ ਸਕਦੇ ਹੋ, ਮਿਨੀਮਮ ਪੰਜ ਤਾਂ ਕਰਨਾ ਹੀ ਪੈਂਦਾ। ਇੱਕ ਆਹ ਵੀ ਨਵਾਂ ਵੀ ਇਹ 'ਚ ਆ ਗਿਆ ਵੀ ਜੇ ਕਿਸੇ ਹੋਮ ਸਟੇ ਕਰਨੀ ਆਪਾਂ ਕਿਸੇ ਦੇ ਨਾ, ਆਹ ਜਿਵੇਂ ਆਪਾਂ ਹੁਣ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਸੋਚ ਰਹੇ ਸੀ, ਜੇ ਆਪਾਂ ਕਿਸੇ ਦੇ ਘਰੇ ਸਟੇ ਕਰਨੀ ਆ ਹਨਾ, ਜਾਂ ਕੋਈ ਇੱਕ ਉਹ ਬਣਾਏ ਨਹੀਂ ਤਾਂ ਵਿਲਾ ਜਿਹਾ ਬਣਾਏ, ਹਾਂ ਵੀ ਆਪਣਾ ਪਰਸਨਲ ਹੋ ਜਾਂਦਾ ਵਾ, ਉਹਦਾ ਵੀ ਆਪਾਂ ਦੇਖੀਏ ਕਰਕੇ ਕਿੰਨੇ,
ਵਿਲੇ ਬਣਾਏ ਹੁੰਦੇ ਨੇ। ਹੂੰ ਉਹ ਹਾਂ, ਦੇਖੋ ਵਿਲਾ ਜਿਹੜਾ ਮਿਲ ਜਾਂਦਾ ਹੁੰਦਾ।
ਹਾਂ ਵੀ ਉਹਦਾ ਕਿੰਨੇ ਕੁ ਦਾ ਆ ਰਿਹਾ ਵਾ। ਕ੍ਰਿਸਮਸ ਦੀਆਂ ਛੁੱਟੀਆਂ ਕਰਕੇ ਕਹਿੰਦੇ ਮਹਿੰਗਾ ਵਾ ਜੀ, ਤੁਸੀਂ ਇਹ ਨਾ ਲਵੋ। ਅਤੇ ਪੰਜ ਕੁ ਤਰੀਕ ਤੋਂ ਆਪਾਂ ਦੇਖੀਏ, ਪੰਜ ਤਰੀਕ ਤੋਂ ਬਾਰਾਂ ਤਰੀਕ ਤੱਕ ਦੇਖ ਲੈਂਦੇ ਹਾਂ। ਨਾਂਦੇੜ ਸਾਹਿਬ ਹਜ਼ੂਰ ਸਾਹਿਬ ਨੇੜੇ ਤਖਤ ਸ੍ਰੀ ਹਜ਼ੂਰ ਸਾਹਿਬ ਟੂਰਿਸਟ ਤਖਤ ਸ੍ਰੀ ਹਜ਼ੂਰ ਸਾਹਿਬ ਦਸੰਬਰ ਬਾਈ ਤੋਂ ਲੈ ਕੇ ਤੀਹ ਤੱਕ। One room three adult. ਇਹ ਸਾਲੇ ਯਾਰ ਲੋਟ ਜਿਹਾ ਨਹੀਂ ਦਿਖਾਉਂਦੇ ਹੈਗੇ ਆ, ਇਹ ਤਾਂ ਪਰ ਨਾਈਟ ਨਾਈਟ ਜਿਹਾ ਦੱਸੀ ਜਾਂਦੇ ਨੇ। ਟਰੱਕਰ ਵੈਰੀ ਗੁੱਡ, ਤਿੰਨ ਹਜ਼ਾਰ ਦਾ ਇੱਕ ਦਿਨ ਦਾ ਹੀ ਹੋਣਾ ਇਹਦਾ ਹਨਾ।
ਹੂੰ ਉਹ ਔਖਾ ਵਾ ਇੱਕ ਦਿਨ ਵਾਲਾ ਤਾਂ।
ਹੈਂ
ਫਿਰ ਕਿਤੇ ਹੋਰ ਚ ਪੁੱਛੋਗਾ ਫਿਰ ਕਿ
ਨਹੀਂ ਤਾਂ ਵੈਸੇ ਰੇਟ ਲਿਖੇ ਹੋਏ ਨੇ, ਉਹ ਤਾਂ ਦੱਸਣਗੇ ਆਪਾਂ ਨੂੰ। ਹੋਟਲ ਜਿਹੜਾ ਨੇੜੇ ਹੋਵੇ, ਨੌ ਸੌ ਅੱਸੀ ਡਰਾਈਵ ਤਖਤ ਸ਼੍ਰੀ ਅਬਚਲ ਨਗਰ ਹਜ਼ੂਰ ਸਾਹਿਬ।
ਆ ਰੇਲਵੇ ਸਟੇਸ਼ਨ ਕੋਲ ਆ।
ਕਿੱਥੇ ਰੇਲਵੇ ਸਟੇਸ਼ਨ ਤੋਂ ਇੰਨੀ ਦੂਰ ਕਿੱਥੋਂ ਜਾਊਗਾ, ਪਤਾ ਕੋਲ ਹੋਵੇ ਦਰਬਾਰ ਸਾਹਿਬ ਦੇ, ਢਾਈ ਕਿਲੋਮੀਟਰ ਡਰਾਈਵ ਟੂ, ਇਹ ਵੀ ਹਾਂ ਡੇਢ ਕਿਲੋਮੀਟਰ, ਇੱਕ ਪੁਆਇੰਟ ਨੌ, ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਪੰਜ, ਦੋ ਪੁਆਇੰਟ ਅੱਠ, ਨੌ ਸੌ ਅੱਸੀ ਹੋਟਲ ਗੁਰੂ ਇਨ, ਆਹ ਨੇੜੇ ਲੱਗਦਾ ਵਾ। ਇੱਕ ਪੁਆਇੰਟ ਚਾਰ, ਦੋ ਪੁਆਇੰਟ ਫਾਈਵ, ਇੱਦਾਂ ਇੱਥੋਂ ਚੈੱਕ ਕਰ ਲੈਣਾ ਚਾਹੀਦਾ ਵਾ, ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ। ਜਿਵੇਂ ਲਿਖੇ ਨੇ ਨਾ, ਇਹਦਾ ਮਤਲਬ ਹੁੰਦਾ ਵੀ ਕਿਹੜਾ ਨੇੜੇ ਆ ਦਰਬਾਰ ਸਾਹਿਬ ਦੇ, ਕਿੰਨੀ ਦੂਰੀ 'ਤੇ ਆ ਹੈ ਨਾ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਜੇ ਕਿਸੇ ਨੇ ਬੁੱਕ ਕਰਨਾ ਨਾ ਇੱਥੋਂ ਫਿਰ ਮਤਲਬ ਇਹ ਚੀਜ਼ਾਂ ਆਪਾਂ ਨੂੰ ਜ਼ਰੂਰੀ ਨੋਟ ਕਰਨੀਆਂ ਚਾਹੀਦੀਆਂ ਨੇ ਇਹਨਾਂ ਦੇ ਵਿੱਚ ਵੀ ਜਦੋਂ ਆਪਾਂ ਕੋਈ ਵੀ ਹੋਟਲ ਬੁੱਕ ਕਰਦੇ ਹਾਂ ਨਾ ਕਿਤੇ ਰਹਿਣ ਲਈ, ਤਾਂ ਆਪਾਂ ਨੂੰ ਇਹ ਚੀਜ਼ ਜ਼ਰੂਰੀ ਦੇਖਣੀ ਚਾਹੀਦੀ ਹੈ ਵੀ ਉੱਥੋਂ ਦਰਬਾਰ ਸਾਹਿਬ ਤੋਂ ਕਿੰਨੀ ਕੁ ਦੂਰ ਵਾ। ਜਿਵੇਂ ਹੁਣ ਆਪਾਂ ਪਲਾਨ ਕਰ ਰਹੇ ਸੀਗੇ ਤਾਂ ਉੱਥੋਂ ਤਾਂ ਆਪਾਂ ਨੂੰ ਦੇਖਣਾ ਚਾਹੀਦਾ ਵੀ ਦਰਬਾਰ ਸਾਹਿਬ ਤੋਂ ਕਿੰਨੇ ਕੁ ਦੂਰ 'ਤੇ ਆਪਣੀ ਸਟੇਅ ਹੋ ਸਕਦੇ ਆ। ਜਿੰਨੇ ਨੇੜੇ ਹੋਵੇ ਉਨਾ ਵਧੀਆ ਰਹਿੰਦਾ, ਬੰਦਾ ਛੇਤੀ ਜਾ ਸਕਦਾ ਹੈ ਨਾ। ਕਿਤੇ ਦਾ ਕੋਈ ਵੀ ਬੁੱਕ ਕਰਦਾ ਤਾਂ ਉਹਨੂੰ ਆਹ ਚੀਜ਼ਾਂ ਜ਼ਰੂਰ ਨੋਟ ਕਰਨੀਆਂ ਚਾਹੀਦੀਆਂ ਨੇ। ਇੱਕ ਇਹ 'ਚ ਆਹ ਵੀ ਕੋਈ ਪਹਿਲਾਂ ਬੁੱਕ ਦੀ ਪੇਮੈਂਟ ਨਹੀਂ ਹੈਗੀ, ਕੈਂਸਲ ਵੀ ਕਰ ਸਕਦੇ ਹਾਂ ਆਪਾਂ ਇਹਨੂੰ। ਕਈ ਆਪਾਂ ਤੋਂ ਪਹਿਲਾਂ ਵੀ ਬੁੱਕ ਦੀ ਪੇਮੈਂਟ ਲੈਂਦੇ ਨੇ, ਉਹਦਾ ਕੀ ਫਾਇਦਾ ਹੈ ਨਾ। ਆਹ ਦੇ ਆ ਸਿਕਸ ਮਿੰਟ, ਇਹਨੂੰ ਛੇ ਮਿੰਟ ਲੱਗਦੇ ਆ ਕਹਿੰਦੇ ਵੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣ ਨੂੰ, ਜਮਾਂ ਨੇੜੇ ਆ ਇਹ ਹੋਟਲ ਸ਼ਿਵਤਾਰਾ।
ਕਿਹੜਾ ਹੋਟਲ ਹੈ? ਸ਼ਿਵ ਤਾਰਾ।
ਇਹੋ ਜਿਹੀ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਆਪਾਂ ਨੂੰ ਵੀ ਹਾਂ ਕਿਹੜਾ ਨੇੜੇ ਆ ਕਿਹੜਾ ਦੂਰ ਆ ਹੈ ਨਾ।
ਇਹ ਤਾਂ ਠੀਕ ਆ ਨਾ, ਦੋ ਹਜ਼ਾਰ ਤਿੰਨ ਸੌ।
ਹੂੰ
ਪਰ ਨਾਈਟ ਆ ਇਹ?
ਆਹ ਪੂਰੇ ਦਿਨ ਦੀ ਹੁੰਦਾ ਵਾ।
ਦੋ ਹਜ਼ਾਰ ਤਿੰਨ ਸੌ ਵੀਹ ਹੈ ਨਾ?
ਹਮ, ਦੇਖੀ ਇਹਨੂੰ ਕਰਕੇ ਕਿੰਨਾ ਕਹਿ ਰਿਹਾ ਇਹ ਬਣਾ ਰਿਹਾ ਉਹਨੇ ਦੇ ਪੈਸੇ। ਨਾਈਨ ਨਾਈਟ ਤੇਈ ਹਜ਼ਾਰ।
ਨੌ ਰਾਤਾਂ ਦਾ ਬਣੂਗਾ ਤੇਈ ਹਜ਼ਾਰ।
ਹੂੰ, ਆਓ ਜੇ ਆਪਾਂ ਮਤਲਬ ਇਹਨੂੰ ਪਹਿਲਾਂ
ਪੂਰੇ ਇੱਕ ਹਫ਼ਤਾ ਜੇ ਲਾਉਣਾ।
ਹਾਂ, ਇੱਕ ਹਫ਼ਤੇ ਤੋਂ ਉੱਪਰ ਹੋ ਗਏ ਆਪਾਂ ਨੂੰ ਵੈਸੇ ਵੱਧ ਭਰਤੇ ਹੈ ਨਾ, ਸੱਤ ਕੁ ਦਿਨਾਂ ਦਾ ਚਾਹੀਦਾ ਸੀ ਆਪਾਂ ਨੂੰ। ਆਪਾਂ ਤਾਂ ਵੱਧ ਭਰ ਲਿਆ ਵੀ ਕਈ ਵਾਰੀ ਫਿਰ ਵੱਧ ਘੱਟ ਹੋ ਜਾਂਦਾ ਫਿਰ ਉੱਥੇ ਟਾਈਮ 'ਤੇ। ਆਪਾਂ ਤਾਂ ਵੈਸੇ ਚੈੱਕ ਕਰ ਰਹੇ ਹਾਂ ਹੈ ਨਾ ਵੀ ਹਾਂ ਕਿੰਨਾ ਭਰ ਰਿਹਾ।
ਇਹ ਜਮੀ ਨੇੜੇ ਆ ਹੋਟਲ ਹੈ ਨਾ?
ਆ ਜਮੀ ਨੇੜੇ ਆ। ਇੱਕ ਬੈੱਡ ਐਕਸਟਰਾ ਮਿਲੂਗਾ ਤੁਹਾਨੂੰ। ਤਿੰਨ ਅਡਲਟ ਰਹਿ ਸਕਦੇ ਨੇ ਇਹਦੇ 'ਚ।
ਕਿੰਨੇ ਦਾ?
ਇੱਕ ਬਾਬਾ ਜੀ ਦਾ ਵੀ ਆਉਂਦਾ ਹਜ਼ੂਰ ਸਾਹਿਬ।
ਕਿਹੜੇ ਬਾਬਾ ਜੀ?
ਬਾਬਾ ਨਿਧਾਨ ਸਿੰਘ ਵਾਲਿਆਂ ਦਾ, ਉਹ ਉੱਥੇ ਹੀ ਮਿਲਦਾ ਵਾ।
ਉਹ ਤਾਂ ਫਿਰ ਉਦੋਂ ਜਾ ਕੇ ਦੇਖਣੇ ਪੈਂਦੇ ਆ ਉੱਥੇ।
ਹਾਂ, ਨਹੀਂ ਆਪਾਂ ਤਾਂ ਵੈਸੇ ਦੇਖ ਰਹੇ ਹਾਂ ਵੀ ਹਾਂ ਕੋਈ ਇੱਦਾਂ ਦਾ ਹੈਗਾ ਵੀ ਔਨਲਾਈਨ ਵੀ ਹੋਵੇ। ਔਨਲਾਈਨ ਰੂਮ ਬੁਕਿੰਗ ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਖੁੱਲ੍ਹ ਗਏ ਉਹਨਾਂ ਦੀ ਸਾਈਟ। ਅਤੇ ਆਹ ਲਓ, ਯਾਤਰੀ ਨਿਵਾਸ ਹੋ ਗਿਆ ਸੰਤ ਬਾਬਾ ਜੋਗਾ ਸਿੰਘ ਜੀ, ਇਹ ਵੀ ਨੇੜੇ ਹੀ ਆ। ਸਾਈਟ ਸਲੋ ਚੱਲ ਰਹੀ ਆ। ਯਾਤਰੀ ਨਿਵਾਸ ਪਹਿਲਾਂ ਬੁਕਿੰਗ ਕਰਾ ਕੇ ਜਾਣੀ ਚਾਹੀਦੀ ਫਿਰ ਉੱਥੇ ਔਖੇ ਹੋਣ ਨਾਲ ਨਾ। ਪਹਿਲਾਂ ਤੁਹਾਡੇ ਕੋਲ ਬੁਕਿੰਗ ਹੋਣੀ ਜ਼ਰੂਰੀ ਆ। ਘਰੋਂ ਬੁਕਿੰਗ ਕਰਾ ਕੇ ਜਾਣਾ ਚਾਹੀਦਾ ਤਾਂ ਕਿ ਉੱਥੇ ਜਾ ਕੇ ਤੁਹਾਨੂੰ ਖੱਜਲ ਖੁਆਰੀ ਨਾ ਹੋਣੀ ਪਵੇ। You know that. ਹਾਂ ਵੀ ਇਹਦੇ ਨਾਲ ਆਏਂ ਹੁੰਦਾ ਵੀ ਸੌਖਾ ਹੋ ਜਾਂਦਾ। ਕਈ ਬੰਦੇ ਜਾ ਕੇ ਫਿਰ ਉੱਥੇ ਕਹਿੰਦੇ ਨੇ ਸਾਨੂੰ ਜੀ ਇੱਦਾਂ ਨਹੀਂ ਮਿਲਦਾ, ਸਿਫਾਰਸ਼ ਹੁੰਦੀ ਹੈ, ਉਹ ਹੁੰਦਾ। ਆਹ ਦੇਖੋ ਹੁਣ ਆਹ ਦੇ ਇੱਥੇ ਜਿਹੜੀਆਂ ਲਾਲ ਲਾਲ ਆ ਰਹੀਆਂ ਨਾ, ਇਹ ਬੁਕਿੰਗ ਹੋਈ ਹੋਈਆਂ ਨੇ, ਆਹ ਅਵੇਲੇਬਲ ਨੇ ਇਹ ਚੀਜ਼ਾਂ ਦਾ।
ਹੂੰ। ਦੋ ਤੋਂ ਲੈ ਚਾਰ ਤੋਂ ਲੈ ਕੇ ਸਤਾਰਾਂ ਤੱਕ ਫ੍ਰੀ ਨੇ ਸਾਰੀਆਂ, ਬਾਕੀ ਬੁੱਕ ਨੇ।
ਹਾਂ ਸਰ, ਹਾਂ ਬਾਕੀ ਬੁੱਕ ਨੇ। ਚਾਰ ਦਸੰਬਰ ਤੋਂ ਇਹ ਹੈਗਾ ਸੱਤ ਸੌ ਰੁਪਏ ਦਾ, ਇੱਕੀ ਸੌ ਰੁਪਏ ਬਣ ਗਏ। ਹੋਰ ਵੀ ਦੇਖੀ, ਹੋਰ ਵੀ ਹੋਣਗੇ।
ਇੱਕ ਦਿਨ ਦਾ ਜਾਂ ਤਿੰਨ ਦਿਨਾਂ ਦਾ? ਤਿੰਨ ਦਿਨਾਂ ਦਾ ਨਾ।
ਤਿੰਨ ਦਿਨਾਂ ਦਾ, ਹਾਂ ਸਹੀ ਆ ਹਨਾ।
ਫਿਰ ਤਾਂ ਠੀਕ ਆ।
ਹਾਂ ਹੋਰ ਵੀ ਆਪਾਂ ਦੇਖ ਲੈਂਦੇ ਹਾਂ, ਹੋਰ ਵੀ ਇਹਦੇ 'ਚ ਹੋਣਗੇ।
ਉਹੀ ਜਿੱਥੇ ਹੋਟਲ ਨਾਲੋਂ ਪੰਜ ਹਜ਼ਾਰ, ਉੱਥੇ ਤਾਂ ਆਰਾਮ ਨਾਲ।
ਹਾਂ ਯਾਤਰੀ ਨਿਵਾਸ, ਬਾਬਾ ਜੋਗਾ ਸਿੰਘ ਜੀ ਯਾਤਰੀ ਨਿਵਾਸ, ਐਨ ਆਰ I complex. ਹਾਂ ਇਹ ਇਹੀ ਐਨ ਆਰ I.
ਇਹ ਵੀ ਐਨ ਆਰ ਆਈ ਵੀ ਉਹ ਇੱਥੇ ਵੀ ਵਧੀਆ ਹੁੰਦੇ ਆ ਨਾ।
ਹਾਂ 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 ਇੱਥੇ ਕਮਰੇ ਵਧੀਆ ਨੇ।
ਇਹ ਨੇੜੇ ਆ।
ਇਹ ਨੇੜੇ ਆ ਨਾ ਐਨ ਆਰ I ਨਿਵਾਸ।
ਐਨ ਆਰ ਆਈ ਨਿਵਾਸ।
ਇਹ 'ਚ ਦੇਖੀਏ, ਇਹ 'ਚ ਦੇਖ।
ਇਹ 'ਚ ਕੱਢ ਲਓ।
ਹੁਣ ਗਰਮੀ ਆ।
ਹਨਾ। ਦਸੰਬਰ
ਦਸੰਬਰ ਇੱਕ ਤੋਂ ਲੈ ਕੇ ਸਤਾਰਾਂ,
ਫਰਾਈਡੇ ਦੋ ਤਿੰਨ,
ਫਿਰ ਵੱਧ ਬੰਦੇ ਵਾਲਾ ਹੋਊਗਾ।
ਇਹ ਤਿੰਨ ਆਉਂਦੇ, ਦੋ ਬੁੱਕ ਕਰਾਉਣੇ ਪੈਣੇ ਨਾ।
ਦੋ ਅਲੱਗ ਅਲੱਗ ਠੀਕ ਨੇ ਮੇਰੇ ਅਕੋਰਡਿੰਗ ਤਾਂ, ਹਨਾ, ਇੱਕ 'ਚ ਨਹੀਂ।
ਦੋ ਇੱਕ ਇੱਕ ਖੁੱਲ੍ਹਾ ਜਿਹਾ ਹਾਲ ਹੁੰਦਾ ਵਾ, ਉਹ 'ਚ ਸਾਰੇ ਹੋਏ ਹੋ ਜਾਂਦੇ ਨੇ। ਵੈਸੇ ਦੋ ਠੀਕ ਰਹਿੰਦੇ, ਬਾਥਰੂਮ ਵੀ ਦੋ ਹੋ ਜਾਂਦੇ ਨੇ, ਉਹ 'ਚ ਸੌਖਾ ਹੋ ਜਾਂਦਾ ਹੈ ਨਾ।
ਜਿਵੇਂ ਹੁਣ ਦੋ, ਹਾਂ, ਦੋ ਰੂਮ ਠੀਕ ਨੇ।
ਇੱਕ ਬਾਥਰੂਮ ਵੀ ਦੋ ਚਾਹੀਦੇ ਨੇ ਫਿਰ ਹਨਾ, ਇਸ਼ਨਾਨ ਪਾਣੀ ਕਰਨ ਨੂੰ ਵੀ।
ਤਿੰਨ ਬੰਦੇ ਤਾਂ ਆਪਾਂ ਹੀ ਆ।
ਜਦ ਆਪਾਂ ਪਹਿਲਾਂ ਦੇਖੇ ਸੀ ਉਦੋਂ ਤਾਂ ਬਹੁਤ ਬੁੱਕ ਸੀ।
ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਫ੍ਰੀ, ਚੱਲੇ ਸੀਗੇ ਘਰ ਨੂੰ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਅੱਜ ਹਰਮਨ ਦਾ ਵੀ ਸਕੂਲ ਲੇਟ ਲੱਗਣਾ ਸੀਗਾ।
ਨੌ ਵਜੇ ਦਾ ਹੋ ਗਿਆ ਟਾਈਮ ਹਨਾ, ਨੌ ਤੋਂ ਤਿੰਨ ਦਾ।
ਨੌ ਤੋਂ ਤਿੰਨ।
ਵੈਸੇ ਟਾਈਮ ਤਾਂ ਥੋੜ੍ਹਾ ਘੱਟੇ ਚਾਹੀਦਾ ਯਾਰ ਹਨਾ,
ਹੂੰ
ਅੱਠ ਵਜੇ ਲੱਗ ਜਾ ਕਰਨ, ਇੱਕ ਵਜੇ ਛੁੱਟੀ ਕਰ ਦਿਆ ਕਰਨ ਹਨਾ।
ਪਰ ਹੁਣ ਠੰਡ ਠੰਡਾ 'ਚ ਤਾਂ ਚੇਂਜ ਹੁੰਦਾ ਹੀ ਆ ਨਾ।
ਹੂੰ ਪਰ ਜਵਾਕਾਂ ਲਈ ਤਾਂ ਔਖਾ, ਰੋਟੀ ਰੋਟੀ ਵੀ ਖਾਣੀ ਤੇ ਰੋਟੀ ਨਹੀਂ ਸਕੂਲ 'ਚ ਖਾਂਦੇ ਹੈਗੇ, ਘਰੇ ਆ ਕੇ ਜਵਾਕ
ਜੇ ਤਿੰਨ ਵਜੇ ਵਾਲਾ, ਹਾਂ। ਮੈਨੂੰ ਤਾਂ ਸਵੇਰ ਦਾ ਹਰਮਨ ਤੇ ਹੀ ਤਰਸ ਆਈ ਗਿਆ। ਮੈਂ ਕਿਹਾ ਵਿਚਾਰੇ ਨੇ ਪਹਿਲੀ ਵਾਰ ਉਹਨੇ ਤਿੰਨ ਵਜੇ ਆਉਣਾ, ਪਹਿਲੀ ਵਾਰ ਅੱਜ ਤਿੰਨ ਵਜੇ ਆਇਆ, ਵੀ ਸਾਰਾ ਦਿਨ ਹਨਾ ਕਿਵੇਂ ਰਹਿਣਾ ਉਹਨੇ।
ਘਰੇ ਆ ਕੇ ਜਾ। ਹਾਂ ਹਾਂ, ਪਹਿਲਾਂ ਤਾਂ ਉਹਨੂੰ ਸਾਜਰੇ ਹੋ ਜਾਂਦੀ ਸੀ ਨਾ ਪਿਛਲੀਆਂ ਕਲਾਸਾਂ 'ਚ,
ਐਲ ਕੇ ਜੀ ਯੂ ਕੇ ਜੀ 'ਚ ਉਹਨੂੰ ਹੋ ਜਾਂਦੀ ਹੁੰਦੀ ਸੀ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਘਰੇ ਹੁੰਦਾ ਸੀਗਾ।
ਇੱਕ ਵਜੇ ਹੋ ਜਾ, ਇੱਕ ਵਜੇ। ਹੂੰ ਜਦ ਮੌਜਾਂ
ਹੁਣ ਵੀ ਉਹਨੂੰ ਦੋ ਵਜੇ ਹੋਣ ਲੱਗ ਗਈ ਸੀਗੀ, ਫਿਰ ਢਾਈ ਵਜੇ ਹੋਣ ਲੱਗ ਗਈ। ਅੱਜ ਤਾਂ ਉਹਨੇ ਤਿੰਨ ਵਜੇ ਤੱਕ ਰਹਿਣਾ ਵਿਚਾਰੇ ਨੇ।
ਫਿਰ ਸਾਢੇ ਤਿੰਨ ਕਰ ਦੇਣੀ ਇਹਨਾਂ ਨੇ, ਫਿਰ ਸਾਢੇ ਤਿੰਨ ਕਰ ਦੇਣੀ ਅੱਗੇ ਅੱਗੇ ਜਿਵੇਂ ਠੰਡ ਵੱਧ ਜਾਣੀ ਹੈ ਨਾ,
ਮੈਨੂੰ ਤਾਂ ਬਹੁਤ ਸਵੇਰ ਦਾ ਤਰਸ ਇਹ ਆਉਂਦਾ ਸੀ। ਨਹੀਂ ਤਾਂ ਤਿੰਨ ਵਜੇ ਹੋਊਗੀ।
ਫਿਰ ਚਾਰ ਵਜੇ ਕਰ ਦੇਣੀ ਉਦੋਂ ਬਾਅਦ 'ਚ।
ਨਹੀਂ ਨਹੀਂ, ਇੰਨਾ ਵੀ ਸਕੂਲ ਵਾਲੇ ਰੂਲ ਤੁਸੀਂ ਬਣਾਉਣੇ।
ਨਹੀਂ ਜਿਵੇਂ ਠੰਡ ਵਧੀ ਜਾਂਦੀ ਹੁੰਦੀ ਆ।
ਤਿੰਨ ਵਜੇ ਹੀ ਹੁੰਦੀ ਹੈ।
ਅੱਛਾ, ਹਲੇ ਤਾਂ ਠੰਡ ਹੈ ਨਹੀਂ ਜੀ, ਹਲੇ ਤਾਂ ਗਰਮੀ ਓ ਆ।
ਹੂੰ ਹੁਣ ਆਹੀ ਟਾਈਮ ਰਹਿਣਾ ਬਸ।
ਹੂੰ ਸੌਦਾ ਸੌਦਾ ਵੀ ਲੈਣਾ ਕੋਈ ਬਾਜ਼ਾਰ 'ਚ ਜਾਣਾ ਕਿ ਸਿੱਧੇ ਕੱਢਦੀ ਹੈ?
ਬਾਜ਼ਾਰ 'ਚ ਜਾਣਾ ਸੀਗਾ, ਸਬਜ਼ੀ ਲੈਣੀ ਸੀਗੀ।
ਸਬਜ਼ੀ ਕਿਹੜੀ ਲੈਣੀ ਸੀ?
ਸਬਜ਼ੀ ਲੈ ਲਿਓ।
ਕੀ ਲੈ ਲਿਓ ਹੈਂ?
ਆਲੂ ਵੀ ਲੈਣੇ ਨੇ, ਆਲੂ ਵੀ ਲੈ ਕੇ ਜਾਣੇ ਨੇ ਹਰਮਨ ਲਈ, ਫਰੂਟ ਵੀ ਲੈ ਕੇ ਜਾਣੇ ਨੇ, ਸਬਜ਼ੀ ਲੈ ਕੇ ਜਾਣੀ ਹੈ।
ਸਬਜ਼ੀ ਕਾਹਦੀ ਬਣਾਉਣੀ ਹੈ? ਗਾਜਰ ਮਟਰ ਬਣਾਓ ਅੱਜ ਯਾਰ,
ਗਾਜਰ ਮਟਰ, ਗਾਜਰ ਮਟਰ ਬਣਾ ਲਾਂਗੇ।
ਗਾਜਰ ਮਟਰ ਖਾਓ ਅੱਜ। ਕਿੰਨਾ ਚਿਰ ਹੋ ਗਿਆ ਗਾਜਰ ਮਟਰ ਖਾਧੇ ਨੂੰ।
ਹੂੰ
ਹੁਣ ਸਬਜ਼ੀਆਂ ਹੀ ਚੱਲਣੀਆਂ ਨੇ ਸਿਆਲਾਂ 'ਚ ਹਨਾ।
ਗਾਜਰ ਮਟਰ, ਗੋਭੀ, ਆਲੂ ਮਟਰ।
ਗਾਜਰ ਮਟਰ ਬਣਾ ਲਓ, ਗੋਭੀ ਬਣਾ ਲਓ, ਗੋਭੀ ਤੋਂ ਵੀ ਮੂੰਹ ਉੱਡ ਜਾਂਦਾ ਵਾ ਫਿਰ। ਚੱਲ ਫਿਰ ਅੱਗੇ ਜਾ ਕੇ ਅੱਗੇ ਜਾ ਕੇ ਹੁਣ ਸਬਜ਼ੀ ਲੈਂਦੇ ਹਾਂ, ਫਿਰ ਉੱਥੇ ਬਣਾਵਾਂਗੇ ਆਪਾਂ ਹਨਾ।
ਆਲੂ ਮਟਰ ਤਾਂ ਮੇਰੇ ਫੇਵਰੇਟ। ਹਾਂਜੀ, ਆ ਗਏ।
ਹਾਂਜੀ,
ਲੈ ਆਂਦੀ ਸਬਜ਼ੀ?
ਹੋਰ ਲਿਆਂਦੀ ਮੈਂ ਇਕੱਠੇ ਜਿਹਾ ਕਰਕੇ ਵਿੱਚੇ ਪਾਤੇ ਹਨਾ।
ਕੀ ਕੀ ਲਿਆਂਦਾ?
ਵੀ ਅਲੱਗ ਅਲੱਗ ਪਾ ਦੇ।
ਕੀ ਕੀ ਲਿਆਂਦਾ?
ਆਲੂ ਲਿਆਂਦੇ, ਸ਼ਲਗਮ ਲਿਆਂਦੀ, ਮਿਰਚ ਲਿਆਂਦੀ ਹਰੀ, ਟਮਾਟਰ ਲਿਆਂਦੇ, ਅਮਰੂਦ ਲਿਆਂਦੇ।
ਠੀਕ ਹੈ।
ਕੇਲੇ ਤਾਂ ਨਹੀਂ ਲੈਣੇ?
ਨਹੀਂ ਨਹੀਂ, ਬਸ ਠੰਡ ਹੋ ਗਈ ਨਾ।
ਸਿਓ
ਅਮਰੂਦ ਠੀਕ ਆ, ਉਹ ਠੰਡ 'ਚ ਖਾ ਖਾਂਦਾ ਨਹੀਂ ਹੈਗਾ।
ਮੈਂ ਕਹਿੰਦਾ ਸਿਓ ਲਿਆਉਣੇ। ਹੂੰ।
ਉਹ ਖਾਂਦਾ ਨਹੀਂ ਗਾ, ਗੱਲ ਤੇ ਇਹ ਆ, ਫਿਰ ਮੋੜ ਲਿਆਉਂਦਾ ਐਪਲ ਤਾਂ ਉਹ। ਹੁਣ ਉਹਦਾ ਸਾਰੀ ਗਰਮੀ ਗਰਮੀ ਖਾ ਖਾ ਨਾ ਐਪਲ ਮਨ ਮੁੜ ਗਿਆ, ਆਏ ਨਹੀਂ ਗੇ।
ਪੇਪਰ ਦੇਣ ਨਹੀਂ ਆਇਆ ਉਹ? ਤਾਂ ਲੋਕ ਆਏ ਬਹੁਤ ਕਰਦੇ ਨੇ ਵੀ ਤੈਨੂੰ ਜੇ ਫੋਨ ਕਰਿਆ, ਤੈਨੂੰ ਪਹਿਲਾਂ ਵੀ ਦੱਸਿਆ, ਫਿਰ ਹੁਣ ਆਪਾਂ ਨਿਕਲ ਜਾਣਾ, ਫਿਰ ਉਹਨੇ ਫੋਨ ਕਰਨ ਲੱਗ ਜਾਣਾ। ਚੱਲ ਦੇਖ, ਵੇਟ ਕਰ ਲੈਂਦੇ ਹਾਂ ਹੋਰ ਪੰਜ ਕੁ ਮਿੰਟ। ਗੋਭੀ ਸੌ ਦੀ ਤਿੰਨ ਕਿਲੋ ਦਿੰਦਾ ਸੀ।
ਅੱਛਾ।
ਹੂੰ, ਮੈਂ ਕਿਹਾ ਗੋਭੀ ਤਾਂ ਰਹਿਣ ਦੇ।
ਹੂੰ।
ਕਹਿੰਦਾ ਜਦ ਮਹਿੰਗੀ ਸੀ, ਸੌ ਰੁਪਏ ਦੀ ਕਿਲੋ ਸੀ, ਉਦੋਂ ਤਾਂ ਤੁਸੀਂ ਲੈ ਜਾਂਦੇ ਸੀਗੇ, ਹੁਣ ਕਹਿੰਦਾ ਸਸਤੀ ਹੋ ਗਈ, ਹੁਣ ਤੁਸੀਂ ਲੈ ਕੇ ਨਹੀਂ ਜਾਂਦੇ ਹੈਗੇ।
ਹੁਣ ਸਸਤੇ।
ਮੈਂ ਕਿਹਾ ਐਂ ਹੁੰਦਾ, ਮੈਂ ਜੇ ਮਹਿੰਗੀ ਮਹਿੰਗੀ ਹੁੰਦੀ ਉਹਦੇ ਖਾਣ।
ਅਚਾਰ ਬਣਾਵਾਂਗੇ ਕਿਸੇ ਦਿਨ।
ਅਚਾਰ ਬਣਾਵਾਂਗੇ ਗੋਭੀ ਗੋਭੀ ਦਾ
ਕੱਲ ਅਸੀਂ ਬਣਾਇਆ ਸੀਗਾ ਭਰਮੀ ਮਿਰਚ।
ਗੋਭੀ ਦਾ, ਗਾਜਰਾਂ ਦਾ, ਹਾਂ, ਗੋਭੀ ਦਾ, ਗਾਜਰਾਂ ਦਾ ਇਹ ਅਚਾਰ ਬਣਾਵਾਂਗੇ।
ਹਨਾ।
ਹਰੀ ਮਿਰਚ, ਗਾਜਰ, ਇੱਕ ਵਿੱਚ ਪਾ ਲਾਂਗੇ ਲਸਣ, ਇੱਕ ਅੱਧ। ਹਾਂ, ਸਬਜ਼ੀ ਬਣ ਗਈ ਇਹ ਤਾਂ।
ਹੂੰ। ਸਬਜ਼ੀ ਬਣ ਗਈ।
ਨਹੀਂ ਵਾਰ ਆਪਾਂ ਅਚਾਰ ਬਣਾਵਾਂਗੇ ਸਾਰਾ ਕੁਝ ਪਾ ਕੇ, ਹੈ ਨਾ? ਇਹ ਸਾਰਾ ਕੁਝ ਪਾ ਕੇ ਵਧੀਆ ਅਚਾਰ ਬਣੂ ਫਿਰ।
ਕੱਲ ਅਸੀਂ ਪਾਇਆ ਸੀਗਾ, ਭਰਮੀ ਮਿਰਚ ਬਣਾਈ ਸੀ।
ਹੂੰ।
ਉਹਦੇ ਵਿੱਚ ਪਾਈ ਸੀਗੀ ਅਮ, ਰਾਈ ਪਾਈ ਸੀਗੀ ਤੇ ਅਹ, ਹੋਰ ਕੀ ਸੀਗੀ, ਮੇਥੀ ਦਾਣਾ ਸੀਗਾ, ਸੌਂਫ ਸੀਗੀ ਤੇ ਹਿੰਗ ਪਾਈ ਸੀ, ਅਜਮੈਣ ਪਾਈ ਸੀ, ਜੀਰਾ ਪਾਇਆ ਸੀ,
ਰਾਈ, ਹੂੰ, ਮੇਥੀ ਦਾਣਾ, ਰਾਈ, ਹੂੰ, ਜਵੈਣ, ਸੁੱਕਾ ਧਨੀਆ,
ਸੁੱਕਾ ਧਨੀਆ ਪਾਇਆ ਸੀਗਾ। ਇਹ ਚੀਜ਼ਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਭੁੰਨ ਲਿਆ, ਭੁੰਨ ਕੇ ਉਸ ਤੋਂ ਬਾਅਦ ਉਹਨੂੰ ਠੰਡਾ ਜਿਹਾ ਕਰਕੇ ਨਾ ਗ੍ਰਾਈਂਡ ਕਰ ਲਿਆ ਸੀਗਾ।
ਹੂੰ ਹੂੰ ਹੂੰ
ਫਿਰ ਮਿਰਚਾਂ ਤਲ ਕੇ,
ਹੂੰ ਉਹਦੇ ਵਿੱਚ ਭਰਤੀਆਂ।
ਹਾਂ, ਉਹ ਉਹਦੇ ਉਹੀ ਜਿਹੜਾ ਭੁੰਨਿਆ ਹੋਇਆ ਸੀ, ਗ੍ਰਾਈਂਡ ਕੀਤਾ ਸੀਗਾ ਨਾ,
ਉਹ ਇੱਕ ਦਿਨ ਸ਼ਿਮਲਾ ਮਿਰਚ ਬਣਾਵਾਂਗੇ ਆਲੂ ਭਰ ਕੇ।
ਗ੍ਰਾਈਂਡ ਕੀਤਾ ਸੀਗਾ, ਫਿਰ ਉਹਦੇ ਵਿੱਚ ਨੂਣ ਪਾ ਲਿਆ ਸੀ, ਥੋੜ੍ਹੀ ਜਿਹੀ ਮਿਰਚ, ਹਲਦੀ, ਉਹਨੂੰ ਮਿਕਸ ਜਿਹਾ ਕਰ ਲਿਆ ਸੀਗਾ ਤੇ ਫਿਰ ਉਹ ਮਿਰਚਾਂ ਫਰਾਈ ਕਰਕੇ ਉਹਨੂੰ ਭਰਤੀ ਉਹਦੇ ਵਿੱਚ, ਬਹੁਤ ਟੇਸਟੀ ਬਣਿਆ ਅਚਾਰ।
ਹੂੰ ਹੂੰ ਬਾਹਲਾ ਟੇਸਟੀ ਬਣਿਆ ਸੀ। ਮੈਂ ਕੀ ਕਹਿਣਾ ਸੀ, ਇੱਕ ਤਾਂ ਸ਼ਿਮਲਾ ਮਿਰਚ ਬਣਾਵਾਂਗੇ ਆਲੂ ਭਰ ਕੇ, ਬਹੁਤ ਸਵਾਦ ਬਣਦੀ ਉਹ ਵੀ।
ਵਧੀਆ ਬਣਿਆ।
ਹਾਂ, ਸ਼ਿਮਲਾ ਮਿਰਚ ਆਲੂ ਭਰ ਕੇ ਦੇਖੀ ਸੀ ਆਪਾਂ ਨਾ ਕਿਸੇ ਦੀ ਬਣਾਈ ਵੀਡੀਓ, ਉਹ ਰੈਸਪੀ ਬਣਾ ਕੇ ਪਾਵਾਂਗੇ, ਹਨਾ? ਬਹੁਤ।
ਤੇ ਚੁੰਡੀ ਕਰੀ ਬੈਠੀ ਆ ਚੁੰਡੀ
ਓਏ ਓਏ ਸਟੈਵੀ,
ਚੁੰਡੋ।
ਕੱਟ ਰਹੀ ਹੈ ਸ਼ਲਗਮ।
ਹੋਰ ਫਟਾਫਟ ਆ ਕੇ ਮੈਂ ਕਿਹਾ ਸਬਜ਼ੀ ਕੱਟ ਲਈਏ ਪਹਿਲਾਂ, ਫਿਰ ਸਬਜ਼ੀ ਬਣਾਈਏ, ਹਨੇਰਾ ਹੋ ਜਾਣਾ ਫਿਰ। ਸਾਢੇ ਪੰਜ ਤਾਂ ਹੋ ਗਏ ਨਾ। ਸਟੈਫੀ ਦੇਖੋ, ਸਟੈਫੀ ਦੇਖੋ। ਠੀਕ।
ਹਾਂਜੀ, ਅਸੀਂ ਆ ਗਏ ਸੀਗੇ ਘਰੇ ਤੇ ਘਰੇ ਆ ਕੇ ਹੁਣ ਮੈਂ ਲੱਗੀ ਹਾਂ ਸਬਜ਼ੀ ਕੱਟਣ। ਦੇਖ ਲਓ, ਇੰਨਾ ਕੰਮ ਹੁੰਦਾ। ਫਟਾਫਟ ਫਿਰ ਸਬਜ਼ੀ ਕੱਟਣੀ ਆ, ਫਿਰ ਰੋਟੀ ਪਾਣੀ ਵੀ ਬਣਾਉਣਾ, ਫਿਰ ਹਰਮਨ ਨੂੰ ਵੀ ਪੜ੍ਹਾਉਣਾ ਵਾ। ਉਹਨੂੰ ਮੈਂ ਕਿਹਾ ਹੁਣ ਤੈਨੂੰ ਰੁੱਕ ਕੇ ਪੜ੍ਹਾਉਂਦੀ ਹਾਂ। ਟਾਈਮ ਵੀ ਸਾਢੇ ਪੰਜ, ਛੇ ਤੋਂ ਵੀ ਮਿੰਟ 'ਚ ਹੀ ਵੱਜ ਜਾਂਦੇ ਆ। ਬਸ ਬਾਕੀ ਦੇਖਦੇ ਹਾਂ, ਬਾਅਦ 'ਚੋਂ ਸਬਜ਼ੀ ਬਣਾਉਂਦੇ ਹਾਂ। ਇਹ ਸੀਗਾ ਅੱਜ ਦਾ ਥੋੜ੍ਹਾ ਜਿਹਾ ਬਲੌਗ ਬਣਾਇਆ ਸੀਗਾ, ਕਿੰਨੇ ਦਿਨ ਹੋ ਗਏ ਸੀ ਬਣਾਇਆ ਨਹੀਂ ਸੀ ਬਲੌਗ। ਅਤੇ ਬਾਕੀ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਜਿਹਨੂੰ ਵੀ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ ਸੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਹਾਂਜੀ, ਇੱਕ ਨਾ ਮੈਂ ਬਣਾਈ ਸੀਗੇ ਰੋਸਟ ਕੀਤੇ ਹੋਏ ਮਖਾਣੇ। ਫੜਾਇਓ ਡੱਬਾ।
ਖਾ ਲੈਣ ਮੈਨੂੰ ਦੋ।
ਪਹਿਲਾਂ ਮੈਨੂੰ ਤਾਂ ਖਾਣੇ ਸੀ ਦਿੰਦੇ, ਕਹਿੰਦੇ ਤੂੰ ਘੱਟ। ਇਹ ਮੈਂ ਬਣਾਏ ਸੀ ਨਾ ਮਖਾਣੇ, ਇਹ ਭਰਿਆ ਹੋਇਆ ਸੀਗਾ, ਹੁਣ ਤਾਂ ਹੋ ਗਿਆ ਖਤਮ। ਰੋਸਟ ਕੀਤੇ ਇਹਨਾਂ ਨੂੰ ਦੇਸੀ ਘਿਓ 'ਚ ਭੁੰਨਿਆ ਸੀਗਾ। ਮੇਰੇ ਨਾ ਕਾਫੀ ਦਿਨਾਂ ਤੋਂ ਲੱਤਾਂ ਦੁਖਦੀਆਂ ਨੇ, ਲੱਤਾਂ ਮਤਲਬ ਠੀਕ ਹੀ ਨਹੀਂ ਹੋਈਆਂ ਜਦੋਂ ਤੋਂ
ਕੈਲਸ਼ੀਅਮ ਦੀ ਘਾਟ ਆ।
ਜਦੀ ਕਮਜ਼ੋਰੀ ਜਿਹੀ ਹੋਈ ਆ।
ਹੂੰ।
ਅਤੇ ਮੈਂ ਨਾ ਦਵਾਈਆਂ ਵੀ ਖਾ ਖਾ ਅੱਕੀ ਪਈ ਹਾਂ। ਮੇਰੀਆਂ ਲੱਤਾਂ ਇੰਨੀਆਂ ਕੁ ਦੁਖਦੀਆਂ ਸੀਗੀਆਂ, ਦੀਵਾਲੀ ਦੀ ਸਫਾਈਆਂ ਤੋਂ ਬਾਅਦ ਤਾਂ ਕੁਝ ਜ਼ਿਆਦਾ ਹੋ ਗਈਆਂ ਸੀ ਨਾ ਮੋਟੀ। ਅਤੇ ਮੈਂ ਨਾ ਇੱਕ ਦਿਨ ਕੀ ਕੀਤਾ, ਇਹ ਮੈਨੂੰ ਕਹਿੰਦੇ ਵੀ ਉਹ ਮਖਾਣੇ ਜਿਹੜੇ ਪਏ ਸੀਗੇ ਪਹਿਲਾਂ, ਜਿਹੜੀ ਪੰਜੀਰੀ ਬਣਾਈ ਸੀ, ਉਹ 'ਚ ਖਾਸੇ ਮਖਾਣੇ ਬਚੇ ਪਏ ਸੀਗੇ।
ਬਚੇ ਪਏ ਸੀ ਖਾਸੇ ਚਿਰ ਦੇ।
ਮੈਂ ਉਹ ਰੋਸਟ ਕਰ ਲਏ।
ਹੂੰ।
ਰੋਸਟ ਕਰਨ ਤੋਂ ਬਾਅਦ ਭਾਈ ਮੈਂ ਦੋ ਦਿਨ ਹੀ ਖਾਧੇ ਨੇ, ਕਿਉਂਕਿ ਉਹ ਐਡਾ ਡੱਬਾ ਭਰਿਆ ਹੋਇਆ ਸੀ, ਦੋ ਦਿਨ 'ਚ ਖਤਮ ਹੋ ਗਿਆ।
ਹੂੰ।
ਰੋਸਟ ਕਰੇ ਤੇ ਨਾ ਵਧੀਆ ਜਿਹੇ ਬਣ ਗਏ, ਕਰੰਚੀ ਕਰੰਚੀ ਜਿਹੇ।
ਹੂੰ।
ਦੇਸੀ ਘਿਓ ਦੇ ਵਿੱਚ ਉਹਨੂੰ ਉਹ ਕਰ ਲਿਆ, ਭੁੰਨ ਲਿਆ ਚੰਗੀ ਤਰ੍ਹਾਂ। ਹੁਣ ਮੇਰੀਆਂ ਲੱਤਾਂ ਨਾ ਵੀ ਐਨ ਠੀਕ ਹੋ ਗਈਆਂ।
ਡੀ ਮਾਰਟ ਚੋਂ ਖਾਸੇ ਮਿਲ ਜਾਂਦੇ।
ਮੇਰੇ ਵਾਲ ਵੀ ਬਹੁਤ ਝੜੇ। ਡੀ ਮਾਰਟ 'ਚੋਂ, ਹਾਂ, ਡੀ ਮਾਰਟ 'ਚੋਂ ਜੇ ਵਧੀਆ ਮਿਲਦੇ ਨੇ।
ਹੂੰ।
ਜਿਹੜੇ ਹੁਣ ਆਪਾਂ ਲੈ ਆਉਂਦੇ ਸੀ ਦੋਰਾਹੇ ਨਾ ਵੈਦਾਂ ਦੇ, ਉਹ ਤਾਂ ਸਿਰਫ ਇੰਨਾ ਕੁ ਪੈਕਟ ਹੈ, ਆਹੀ ਨਿਕਲੇ ਨੇ।
ਹੂੰ। ਹਾਂ ਹਾਂ।
ਡੀ ਮਾਰਟ ਵਾਲੇ ਤਾਂ ਇੰਨੇ ਖੁੱਲ੍ਹੇ ਸੀਗੇ ਬਹੁਤ ਜ਼ਿਆਦਾ।
ਹਾਂ, ਉਹ ਤਾਂ ਖੁੱਲੇ ਖੁੱਲੇ ਹੀ ਹੁੰਦੇ ਨੇ ਨਾ।
ਉੱਥੇ ਖੁੱਲ੍ਹੇ ਹੁੰਦੇ ਨੇ ਅਤੇ ਦੂਸਰੇ ਪੈਕਟ ਵਾਲੇ ਵੀ ਮਿਲਦੇ ਨੇ, ਖੁੱਲ੍ਹੇ ਵੀ ਮਿਲਦੇ ਨੇ।
ਹੂੰ, ਇਹ ਤਾਂ ਆਪਾਂ ਖੁੱਲ੍ਹੇ ਲੈ ਕੇ ਆਵਾਂਗੇ ਹੁਣ।
ਡੀ ਮਾਰਟ ਵਾਲਾ ਜਿਹਨੇ ਸੌਦੇ ਵਗੈਰਾ ਲਾਉਣ, ਵਧੀਆ ਹੁੰਦਾ ਸਮਾਨ ਡੀ ਮਾਰਟ ਦਾ ਵੀ, ਮਾੜਾ ਨਹੀਂ ਹੈਗਾ।
ਹੂੰ, ਡੀ ਮਾਰਟ ਤੋਂ
ਉੱਥੇ ਜੀਰਾ ਵੀ ਵਧੀਆ ਬਹੁਤ, ਉਹਨਾਂ ਦੀਆਂ ਦਾਲਾਂ ਵੀ ਬਹੁਤ ਬੈਸਟ ਨੇ,
ਖੁੱਲ੍ਹੀ ਚੀਜ਼ ਵਧੀਆ। ਜਿਹੜਾ ਖੁੱਲ੍ਹਾ ਲਿਆਉਂਦੇ ਆਪਾਂ, ਉਹ ਚੀਜ਼ ਵਧੀਆ ਹੁੰਦੀ।
ਦਾਲਾਂ ਵੀ ਬੈਸਟ ਨੇ ਨਾ ਉਹਨਾਂ ਦੀਆਂ।
ਹੂੰ। ਇਹ ਬਣਦੇ ਪਤਾ ਕਿੰਨੇ ਮਖਾਣੇ ਤੇ ਟੋਬੇ ਟੋਬੇ ਜਿਹੇ ਚ ਕੱਢਦੇ ਹੁੰਦੇ ਨੇ। ਸਹੀ ਗੱਲ ਆ, ਦੇਖੀ ਤਾਂ ਇਹ ਵੀਡੀਓ ਵੀਡੀਓ ਦੇਖੀ ਲਾ ਕੇ ਮੈਂ ਦੇਖੀ ਆ।
ਹਾਂ, ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਹੁਣ ਤੁਹਾਨੂੰ ਨੈਕਸਟ ਬਲੌਗ 'ਚ। ਧੰਨਵਾਦ।